ਆ ਜਾਓ ਜੀ।
ਲਾਗੇ ਆ ਜਾਈਏ ਜੀ, ਕੁਛ ਨਹੀਂ ਕਹਿੰਦਾ ਜੀ।
ਨਹੀਂ ਕੁਛ ਨਹੀਂ,
ਚੱਪਲਾਂ ਲਾ ਲਓ, ਚੱਪਲਾਂ ਲਾ ਕੇ ਜਾਓ।
ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਘੋੜਾ ਹੈ ਜੀ। ਵੀਡੀਓ ਦੇ ਵਿੱਚ ਤੁਹਾਨੂੰ ਸ਼ੁਰੂ ਦੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਇਸ ਖਾਸ ਵੀਡੀਓ ਦੇ ਵਿੱਚ, ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਪੂਰੇ ਤਿਆਰ ਹੋਏ ਆ, ਆਪਣੇ ਸਿੰਘ ਨੂੰ ਵੀ ਪੱਗ ਬਣਾਈ ਆ ਆਪਾਂ, ਆਪਾਂ ਵੀ ਪੱਗ ਬੰਨੀ ਆ। ਇਹਨੇ ਨਹੀਂ ਬੰਨੀ, ਇਹਨੂੰ ਕਿਹਾ ਸੀ ਬੰਨ ਲਾ, ਇਹ ਕਹਿੰਦਾ ਮੈਂ ਕਹਿੰਦਾ ਮੇਰਾ ਸਿਰ ਦੁਖਦਾ ਆ, ਕਹਿੰਦਾ ਕਦੀ ਬੰਨੀ ਨਹੀਂ ਨਾ ਬੰਦੇ ਨੇ।
ਬੰਨੀ ਨਹੀਂ ਭਰਾਵਾ,
ਤੇ ਅਸੀਂ ਜਾ ਰਹੇ ਹਾਂ ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਘੋੜਾ ਦੇਖਣ, ਤੇ ਚੱਲਦੇ ਹਾਂ ਉੱਥੇ, ਨਾਲੇ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹਾਂ ਤੇ ਆਪ ਵੀ ਦਰਸ਼ਨ ਕਰਦੇ ਹਾਂ ਜੀ। ਨਾਲ ਮਾਤਾ ਵੀ ਆ ਰਹੀ ਹੈ ਪਿੱਛੇ, ਉਹ ਦੇਖੋ ਹੌਲੀ ਹੌਲੀ ਤੁਰੀ ਆ ਰਹੀ ਹੈ ਮਾਤਾ। ਆਜੋ ਆਜੋ ਆਜੋ। ਤੇ ਤੜਕੇ ਉੱਠੇ, ਅੱਜ ਅਸੀਂ ਲੇਟ ਉੱਠੇ ਸੀਗੇ। ਵੈਸੇ ਅਸੀਂ ਅੱਜ ਗੁਰਦੁਆਰਾ ਨਾਨਕ ਝੀਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਜਾਣਾ ਸੀਗਾ, ਪਰ ਥੱਕੇ ਹੋਏ ਸੀ, ਇਸ ਕਰਕੇ ਅਸੀਂ ਹੁਣ ਕੱਲ੍ਹ ਨੂੰ ਜਾਵਾਂਗੇ। ਤੇ ਅੱਜ ਅਸੀਂ ਸੋਚਿਆ ਵੀ ਜਿਹੜੇ ਇੱਥੇ ਦੋ ਤਿੰਨ ਗੁਰਦੁਆਰਾ ਸਾਹਿਬ ਰਹਿ ਗਏ ਨੇ, ਉਹ ਉਹਨਾਂ ਨੂੰ ਦਰਸ਼ਨ ਕਰ ਲਈਏ, ਨਾਲੇ ਘੁੰਮ ਲਈਏ। ਆਜੋ ਆਜੋ। ਕੀ ਤੇ ਮੈਂ, ਵਾਹ ਜੀ ਵਾਹ, ਆ ਦੇਖਿਆ ਕੀ ਹੋਇਆ, ਲੱਤ ਬਣਾ ਲਈ ਇਹਨੇ।
ਇਹਨੂੰ ਕਾਹਲੀ ਰਹਿੰਦੀ ਆ।
ਕੀ ਕਿਹਾ ਮੈਂ ਭਲਾ? ਮੈਂ ਕਿਹਾ ਤੜਕੇ ਜਲਦੀ ਥੋੜਾ ਉੱਠੇ ਸੀ ਕਿਹਾ।
ਅੱਜ ਤੜਾ ਜਿਹਾ ਤੜਕੇ ਲੇਟ ਉੱਠੇ ਸੀ।
ਤੇ ਮੈਂ ਕੀ ਕਿਹਾ ਫਿਰ?
ਕਹਿਣਾ ਸੀ, ਉਹ ਕਹਿੰਦਾ ਵਾ ਮੈਂ ਤੇ ਨਹੀਂ, ਮੈਨੂੰ ਤਾਂ ਪਤਾ ਵਾ।
ਅਮਨ ਮੈਂ ਕੀ ਕਿਹਾ, ਲੇਟ ਹੀ ਕਿਹਾ ਮੈਂ?
ਅਮਨ
ਹਾਂ,
ਤੂੰ ਕਿਹਾ ਸੀਗਾ ਵੀ ਸਵੇਰੇ ਅਸੀਂ ਤੜਕੇ ਉੱਠੇ, ਥੋੜਾ ਲੇਟ ਉੱਠੇ।
ਹਾਂ,
ਵਲੌਗ 'ਚ ਨੋਟ ਕਰ ਲੈਣ ਸਰ।
ਤੇ ਮੈਂ ਲੇਟ ਹੀ ਕਿਹਾ ਵੀ ਲੇਟ ਉੱਠੇ ਆ। ਲਓ ਜੀ, ਆਪਾਂ ਪਹੁੰਚ ਚੁੱਕੇ ਆ ਜਿੱਥੇ ਸਾਰੇ ਹੀ ਘੋੜੇ ਬੰਨੇ ਹੋਏ ਆ। ਤੇ ਇੱਥੇ ਹੀ ਉਹ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਘੋੜਾ ਹੈ, ਹਰ ਇੱਕ ਨਗਰ ਕੀਰਤਨ ਦੇ ਵਿੱਚ ਇਸ ਘੋੜੇ ਨੂੰ ਲੈ ਕੇ ਜਾਇਆ ਜਾਂਦਾ ਹੈ। ਕਹਿੰਦੇ ਨੇ ਕਿ ਨਗਰ ਕੀਰਤਨ ਜਦੋਂ ਵੀ ਨਿਕਲਦਾ ਹੈ, ਹੋਲੇ ਮਹੱਲੇ ਦਾ ਹੋ ਗਿਆ ਜਾਂ ਵਿਸਾਖੀ ਦਾ ਹੋ ਗਿਆ, ਤਾਂ ਗੁਰੂ ਗੋਬਿੰਦ ਸਿੰਘ ਜੀ ਇਸ ਘੋੜੇ ਦੀ ਆਪ ਸਵਾਰੀ ਕਰਦੇ ਆ। ਤੇ ਆਹ ਸਾਹਮਣੇ ਲਿਖਿਆ ਵੀ ਹੋਇਆ ਕਿ ਗੱਦੀ ਵਾਲਾ ਘੋੜਾ ਪਾਤਸ਼ਾਹੀ ਦਸਵੀਂ ਬਾਬਾ ਅਨਮੋਲ ਸਿੰਘ ਜੀ। ਸਾਹਮਣੇ ਜਿਹੜਾ ਤੁਸੀਂ ਇਸ ਵੇਲੇ ਘੋੜਾ ਦੇਖ ਰਹੇ ਹੋ, ਇਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਘੋੜਾ ਹੈ ਜੀ, ਬਾਬਾ ਅਨਮੋਲ ਸਿੰਘ ਜੀ। ਤੇ ਇਹਨਾਂ ਨੂੰ ਆਪਾਂ ਛੋਲੇ ਵੀ ਪਾ ਸਕਦੇ ਹਾਂ, ਇੱਧਰੋਂ ਗੇਟ 'ਤੇ ਬੈਠੇ ਹੋਏ ਆ ਉਹਨਾਂ ਕੋਲ ਲੈ ਕੇ। ਇੱਦਾਂ ਇਹਨੂੰ, ਇਸ ਘੋੜੇ ਨੂੰ ਸਜਾਇਆ ਜਾਂਦਾ ਦੇਖੋ ਜੀ ਹਰ ਇੱਕ ਨਗਰ ਕੀਰਤਨ 'ਤੇ। ਤੇ ਕਹਿੰਦੇ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਘੋੜੇ ਦੀ ਆਪ ਸਵਾਰੀ ਕਰਦੇ। ਇਹ ਹੈ ਜੀ ਗੁਰੂ ਗੋਬਿੰਦ ਸਿੰਘ ਜੀ ਦਾ ਘੋੜਾ ਬਾਬਾ ਅਨਮੋਲ ਸਿੰਘ ਜੀ। ਤੇ ਹੋਰ ਵੀ ਘੋੜੇ ਇਸ ਤਬੇਲੇ ਦੇ ਵਿੱਚ ਬੰਨੇ ਹੋਏ ਆ, ਉਹਨਾਂ ਦੇ ਵੀ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਆ। ਤੇ ਸਭ ਤੋਂ ਪਹਿਲਾਂ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਘੋੜੇ ਦੇ ਦਰਸ਼ਨ ਕਰੋ ਜੀ, ਬਾਬਾ ਅਨਮੋਲ ਸਿੰਘ ਜੀ। ਤੇ ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ ਜੀ, ਇਸ ਘੋੜੇ ਦਾ ਨਾਮ ਹੈਗਾ ਜੀ ਪਵਨ। ਇੱਕ ਇਹ ਘੋੜਾ ਹੋ ਗਿਆ ਜੀ। ਤੇ ਇਸ ਤੋਂ ਬਾਅਦ ਇੱਕ ਹੋਰ ਘੋੜਾ ਜੀ, ਇਹ ਵੀ ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ ਹੈ ਜੀ। ਇਸ ਘੋੜੇ ਦਾ ਨਾਮ ਹੈ ਜੀ ਯੋਧਾ।
ਘੋੜਿਆਂ ਦੇ ਅਲੱਗ-ਅਲੱਗ ਨਾਮ ਰੱਖੇ ਹੋਏ ਨੇ ਜੀ। ਇਸ ਤੋਂ ਬਾਅਦ ਅਗਲਾ ਘੋੜਾ ਆ ਜਾਂਦਾ ਜੀ, ਇਸ ਘੋੜੇ ਦਾ ਨਾਮ ਹੈ ਜੀ ਦਿਲਸ਼ੇਰ। ਪਿੱਛੇ ਤੁਸੀਂ ਚਿੱਟੇ ਘੋੜੇ ਦੇਖੇ ਤੇ ਇਹ ਬਰਾਊਨ ਰੰਗ ਦਾ ਘੋੜਾ ਹੈ ਜੀ, ਪੰਜਾਂ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ। ਇਸ ਘੋੜੇ ਦਾ ਨਾਮ ਹੈਗਾ ਜੀ ਦਿਲਸ਼ੇਰ। ਤੇ ਇਸ ਤੋਂ ਬਾਅਦ ਬਾਬਾ ਨਿਹਾਲ ਸਿੰਘ ਜੀ, ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ ਜੀ। ਇਸ ਘੋੜੇ ਦਾ ਨਾਮ ਹੈਗਾ ਜੀ ਬਾਬਾ ਨਿਹਾਲ ਸਿੰਘ ਜੀ। ਤੇ ਇਸ ਤੋਂ ਬਾਅਦ ਇੱਕ ਘੋੜਾ ਹੋਰ ਆ ਜਾਂਦਾ ਜੀ, ਕੀ ਨਾਮ ਰੱਖਿਆ ਆ? ਜੈ ਮੰਗਲ। ਇਸ ਘੋੜੇ ਦਾ ਨਾਮ ਹੈਗਾ ਜੀ ਜੈ ਮੰਗਲ। ਤੇ ਇੱਕ ਘੋੜਾ ਹੋਰ ਆ ਗਿਆ ਜੀ, ਇਸ ਘੋੜੇ ਦਾ ਨਾਮ ਹੈਗਾ ਜੀ ਬਾਬਾ। ਇਹ ਸਾਰੇ ਪੰਜਾਂ ਪਿਆਰਿਆਂ ਦੀ ਸਵਾਰੀ ਵਾਲੇ ਘੋੜੇ ਨੇ ਜੀ। ਇੱਕ ਹੋਰ ਘੋੜਾ ਆ ਜਾਂਦਾ ਜੀ ਅੱਗੇ, ਇਹ ਵੀ ਚਿੱਟੇ ਰੰਗ ਦਾ ਜੀ। ਇਸ ਘੋੜੇ ਦਾ ਨਾਮ ਹੈ ਜੀ ਸਾਗਰ। ਇਹ ਸਾਰੇ ਘੋੜੇ ਪੰਜਾਂ ਪਿਆਰਿਆਂ ਦੀ ਸਵਾਰੀ ਵਾਲੇ ਆ ਜੀ। ਹਾਂਜੀ, ਠੀਕ ਹੈ।
ये जाता दरबार साहब,
ਹਾਂਜੀ, ਜਿਹੜੇ ਪਰਲੀ ਸਾਈਡ ਨੇ ਜੀ ਉਹ ਜੀ
वो नगर वाले ये जाता दरबार साहब रोज शाम को।
ਇਹ ਦਰਬਾਰ ਸਾਹਿਬ ਲੈ ਕੇ ਜਾਂਦੇ।
हाँ जी, शाम को छः तो आठ, सुबह छः तो आठ।
ਤੇ ਉਹ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਵਾਲਾ ਜੀ, ਉਹ ਵੀ ਜਾਂਦਾ ਜੀ ਦਰਬਾਰ ਸਾਹਿਬ ਜੀ
तो दशहरा, दिवाली, होली मल्ला।
ਅੱਛਾ, ਉਹ ਨਹੀਂ ਜਾਂਦਾ, ਇਹ ਜਾਂਦਾ ਪੱਕਾ।
ਦੁਸਹਿਰੇ ਦੀਵਾਲੀ ਤੇ ਉਹਦੇ 'ਚ ਜਾਂਦੇ।
हाँ जी हाँ जी,
ਆ ਮੈਂ ਇਹ ਦੇਖਿਆ,
ਅੱਛਾ, ਇਸ ਘੋੜੇ ਨੂੰ ਦਰਬਾਰ ਸਾਹਿਬ ਲੈ ਕੇ
आ जाओ
ਇਹ ਪੱਕਾ ਦੇਖਿਆ ਮੈਂ ਵੀ ਜਾਂਦਾ ਡੇਲੀ ਆ।
आ जाओ आ जाओ आ जाओ जी,
ਚਲੋ।
ਲੱਗੇ ਆ ਜੀ। ਜੀ ਕੁਛ ਨਹੀਂ ਕਹਿੰਦਾ ਜੀ।
ਨਹੀਂ, ਕੁਛ ਨਹੀਂ। ਜਮਲਾ ਲਾ ਗਏ ਜੀ।
हाँ, चुप ला चुप ला जाओ।
ਆ ਦੇਖੋ ਕਿੰਨੇ ਪਿਆਰ ਨਾਲ, ਕੁਛ ਨਹੀਂ ਕਹਿੰਦਾ ਹੈਗਾ।
हाँ जी हाँ जी
ਆ ਫੜੀ ਮਨਦੀਪ। ਇਸ ਘੋੜੇ ਨੂੰ ਹਰ ਰੋਜ਼ ਸ਼ਾਮ ਨੂੰ ਛੇ ਤੋਂ ਛੇ ਤੋਂ ਅੱਠ ਵਜੇ ਤੱਕ ਜੀ, ਛੇ ਤੋਂ ਅੱਠ ਵਜੇ ਤੱਕ ਇਹ ਘੋੜਾ ਜਿਹੜਾ ਆ ਦਰਬਾਰ ਸਾਹਿਬ ਦੇ ਮੂਹਰੇ ਸਜਾ ਕੇ ਲੈ ਆਇਆ ਜਾਂਦਾ ਜੀ।
हाँ जी।
ਤੇ ਬਾਕੀ ਜਿੰਨੇ ਵੀ ਘੋੜੇ ਸੀ ਤੁਹਾਨੂੰ ਦਿਖਾਏ। ਆ ਦੇਖੋ, ਖਾਣ ਲਈ ਮੰਗਦਾ ਹੈ ਕੁਛ ਵੀ, ਖਾਣ ਲਈ ਦੇ ਦਿਓ। ਕਿੰਨੇ ਸੋਹਣੇ ਸੋਹਣੇ ਘੋੜੇ ਰੱਖੇ ਹੋਏ ਆ ਇੱਥੇ ਇਸ ਤਬੇਲੇ ਦੇ ਵਿੱਚ ਸਾਰੇ। ਆ ਜਿਹੜੇ ਬਾਕੀ ਘੋੜੇ ਦਿਖਾਏ ਆ, ਇਹ ਪੰਜ ਪਿਆਰਿਆਂ ਦੀ ਸਵਾਰੀ ਵਾਲੇ ਘੋੜੇ ਆ ਜੀ। ਤੇ ਜਿਹੜਾ ਸਭ ਤੋਂ ਪਹਿਲਾਂ ਤੁਹਾਨੂੰ ਘੋੜਾ ਦਿਖਾਇਆ ਸੀ ਬਾਬਾ ਅਨਮੋਲ ਸਿੰਘ ਜੀ, ਉਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਘੋੜਾ ਹੈ ਜੀ। ਉਸ ਤੇ ਕਹਿੰਦੇ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਸਵਾਰੀ ਕਰਦੇ ਆ। ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਹੈ, ਜਿੱਦਾਂ ਹੋਲਾ ਮਹੱਲਾ ਹੋ ਗਿਆ, ਦੀਵਾਲੀ ਹੋ ਗਈ, ਦੁਸਹਿਰਾ ਹੋ ਗਿਆ, ਨਗਰ ਕੀਰਤਨ ਨਿਕਲਦਾ ਆ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਘੋੜੇ ਦੀ ਆਪ ਸਵਾਰੀ ਕਰਦੇ ਆ ਜੀ। ਸਾਰੇ ਘੋੜਿਆਂ ਦੇ ਅਸੀਂ ਤੁਹਾਨੂੰ ਦਰਸ਼ਨ ਕਰਾਏ। ਇਹ ਆ ਗਿਆ ਜੀ ਬਾਬਾ, ਇਸ ਘੋੜੇ ਦਾ ਨਾਮ ਹੈ ਜੀ। ਇੱਧਰ ਜੈ ਮੰਗਲ ਜੀ, ਇਸ ਘੋੜੇ ਦਾ ਨਾਮ ਹੈਗਾ ਜੀ ਜੈ ਮੰਗਲ। ਇਸ ਤੋਂ ਬਾਅਦ ਬਾਬਾ ਨਿਹਾਲ ਸਿੰਘ ਜੀ, ਇਸ ਘੋੜੇ ਦਾ ਨਾਮ ਹੈਗਾ ਜੀ ਬਾਬਾ ਨਿਹਾਲ ਸਿੰਘ। ਤੇ ਇਸ ਤੋਂ ਬਾਅਦ ਇੱਕ ਘੋੜਾ ਆ ਗਿਆ ਜੀ ਬਾਬਾ ਦਲਸ਼ੇਰ ਸਿੰਘ। ਤੇ ਫਿਰ ਇੱਕ ਘੋੜਾ ਆ ਗਿਆ ਜੀ ਬਾਬਾ ਯੋਧਾ ਸਿੰਘ, ਇਸ ਘੋੜੇ ਦਾ ਨਾਮ ਹੈ ਜੀ ਯੋਧਾ। ਤੇ ਇਸ ਤੋਂ ਬਾਅਦ ਬਾਬਾ ਪਵਨ ਸਿੰਘ, ਇਸ ਘੋੜੇ ਦਾ ਨਾਮ ਹੈਗਾ ਜੀ ਬਾਬਾ ਪਵਨ ਸਿੰਘ। ਤੇ ਇੱਕ ਘੋੜਾ ਜਿਹੜਾ ਆ ਮੇਨ, ਯਾਨੀ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਸ ਘੋੜੇ ਦੀ ਕਹਿੰਦੇ ਸਵਾਰੀ ਕਰਿਆ ਕਰਦੇ ਨੇ, ਉਹ ਹੈਗਾ ਜੀ ਬਾਬਾ ਅਨਮੋਲ ਸਿੰਘ ਜੀ। ਇਸ ਘੋੜੇ ਨੂੰ ਹਰ ਪ੍ਰੋਗਰਾਮ ਤੇ, ਯਾਨੀ ਕਿ ਹੋਲਾ ਮਹੱਲਾ ਹੋ ਗਿਆ, ਦੀਵਾਲੀ ਹੋ ਗਈ, ਦੁਸਹਿਰਾ ਹੋ ਗਿਆ, ਇੱਦਾਂ ਸਜਾਇਆ ਜਾਂਦਾ ਜੀ। ਤੇ ਕਹਿੰਦੇ ਨੇ ਕਿ ਇਸ ਦੇ ਉੱਪਰ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਸਵਾਰੀ ਕਰਦੇ ਆ ਤੇ ਨਗਰ ਕੀਰਤਨ ਤੋਂ ਬਾਅਦ ਇਸ ਨੂੰ ਛੱਡ ਦਿੱਤਾ ਜਾਂਦਾ ਹੈ ਤੇ ਫਿਰ ਇਹ ਘੋੜਾ ਜਾ ਕੇ ਦਰਬਾਰ ਸਾਹਿਬ ਦੇ ਮੂਹਰੇ ਮੱਥਾ ਟੇਕਦਾ ਹੈ, ਬਾਬਾ ਅਨਮੋਲ ਸਿੰਘ ਜੀ।
ਤੇ ਹੋਰ ਵੀ ਪਿਛਲੇ ਬੰਨੇ ਜਿਹੜੇ ਬਾਕੀ ਪਿਛਲੇ ਬੰਨੇ ਘੋੜੇ ਬੰਨੇ ਆ ਜੀ, ਉਹ ਜੀ ਉਹ ਨਗਾਰੇ ਵਾਲੇ ਘੋੜੇ ਆ ਜੀ।
वो नगारे वाला घोड़ा आएगा ये सामने, ये और डब्बा, वो डब्बा, ये डब्बा।
ਹਾਂਜੀ, ਉਧਰ ਚੱਲ ਆ ਜਾਓ, ਉਧਰ ਚੱਲੀਏ, ਬਾਕੀ ਘੋੜੇ ਵੀ ਦੇਖ ਲਈਏ। ਹੈਂ, ਪਿਛਲੇ ਬੰਨੇ ਵੀ ਹੈ ਜੀ। ਇੱਕ ਇਹ ਘੋੜਾ ਹੋ ਗਿਆ ਜੀ ਬਾਬਾ ਦਿਲਬਾਗ ਸਿੰਘ ਜੀ। ਇਸ ਤੋਂ ਬਾਅਦ ਇੱਕ ਘੋੜਾ ਆ ਗਿਆ ਜੀ ਬਾਬਾ ਗੱਭਰੂ ਸਿੰਘ ਜੀ। ਇਸ ਤੋਂ ਬਾਅਦ ਅੱਗੇ ਘੋੜਿਆਂ ਦੇ ਕੋਈ ਨਾਮ ਨਹੀਂ, ਇਸ ਘੋੜੇ ਦਾ ਕੋਈ ਨਾਮ ਨਹੀਂ ਲਿਖਿਆ ਗਿਆ। ਇਸ ਤੋਂ ਬਾਅਦ ਇਹ ਨਗਾਰੇ ਵਾਲਾ ਘੋੜਾ ਜੀ ਬਾਬਾ ਮਾਧਵ ਸਿੰਘ ਜੀ। ਇਹ ਵੀ ਨਗਾਰੇ ਵਾਲਾ ਘੋੜਾ ਜੀ ਬਾਬਾ ਸੇਵਕ ਸੇਵਕ ਸਿੰਘ ਜੀ। ਤੇ ਇਹ ਵੀ ਨਗਾਰੇ ਵਾਲਾ ਘੋੜਾ ਜੀ ਬਾਬਾ ਰਾਜੂ ਸਿੰਘ ਜੀ। ਇਸ ਤੋਂ ਬਾਅਦ ਅੱਗੇ ਵਾਲੇ ਤਬੇਲੇ ਜਿਹੜੇ ਆ, ਇਹਨਾਂ 'ਚ ਘੋੜੇ ਤਾਂ ਬੰਨੇ ਹੋਏ ਆ, ਪਰ ਇਹਨਾਂ ਦਾ ਕੋਈ ਨਾਮ ਨਹੀਂ ਇੱਥੇ ਮੈਂਸ਼ਨ ਕੀਤਾ ਗਿਆ। ਵੀ ਜ਼ਿਆਦਾ ਘੋੜੇ ਚਿੱਟੇ ਰੰਗ ਦੇ ਆ, ਇਹ ਕਾਲੇ ਰੰਗ ਦਾ ਘੋੜਾ ਜੀ ਦੇਖੋ। ਤੇ ਇੱਕ ਘੋੜਾ ਹੋਰ ਆ ਗਿਆ, ਇਸ ਘੋੜੇ ਦਾ ਵੀ ਨਾਮ ਲਿਖ ਰੱਖਿਆ। ਕੀ ਲਿਖਿਆ? ਕਾਰਬਨ ਕਿ ਗਾਰਬਨ?
ਕਾਰਬਨ।
ਕਾਰਬਨ। ਇਸ ਘੋੜੇ ਦਾ ਨਾਮ ਲਿਖਿਆ ਹੋਇਆ ਜੀ ਕਾਰਬਨ। ਤੇ ਬਾਕੀ ਉਧਰ ਹੋਰ ਵੀ ਘੋੜੇ ਬੰਨੇ ਹੋਏ ਆ ਜੀ। ਮੇਨ ਘੋੜੇ ਜਿਹੜੇ ਨੇ ਉਹ ਸਾਰੇ ਇਹੀ ਨੇ।
ਉਹ ਬੱਚੇ ਆ।
ਇੱਧਰ ਬੱਚੇ ਵੀ ਨੇ ਤੇ ਬਾਕੀ ਹੋਰ ਨਾਰਮਲ ਘੋੜੇ ਨੇ, ਪਰ ਬਾਕੀ ਜਿਹੜੇ ਘੋੜੇ ਆ ਤੁਹਾਨੂੰ ਪਿੱਛੇ ਦਿਖਾਏ ਅਸੀਂ ਵੀਡੀਓ ਦੇ ਵਿੱਚ, ਉਹਨਾਂ ਦੇ ਵਿੱਚ ਪੰਜ ਪਿਆਰਿਆਂ ਦੀ ਸਵਾਰੀ ਵਾਲੇ ਘੋੜੇ ਵੀ ਨੇ ਤੇ ਨਗਾਰੇ ਵਾਲੇ ਘੋੜੇ ਵੀ ਨੇ, ਤੇ ਇੱਕ ਬਾਬਾ ਅਨਮੋਲ ਸਿੰਘ ਜਿਹੜਾ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਸਵਾਰੀ ਵਾਲਾ ਘੋੜਾ ਆ। ਵੀਡੀਓ ਤਾਂ ਤੁਸੀਂ ਸਾਰੀਆਂ ਦੇਖੀਆਂ ਹੋਣੀਆਂ ਆ, ਪਰ ਜਿਹੜੇ ਘੋੜੇ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਏ ਆ ਕਿ ਕੱਲਾ ਕੱਲਾ ਘੋੜਾ ਤੇ ਕੱਲੇ ਕੱਲੇ ਘੋੜੇ ਦਾ ਨਾਮ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਹੋਰ ਵੀ ਸੰਗਤਾਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਉਹ ਇਹਨਾਂ ਘੋੜਿਆਂ ਦੇ ਦਰਸ਼ਨ ਕਰ ਸਕਣ, ਜਿਹਦੇ ਵਿੱਚ ਇੱਕ ਸਪੈਸ਼ਲ ਘੋੜਾ ਯਾਨੀ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸਵਾਰੀ ਵਾਲਾ ਘੋੜਾ ਆ, ਜਿਸ ਘੋੜੇ ਨੂੰ ਹਰ ਪ੍ਰੋਗਰਾਮ ਤੇ ਯਾਨੀ ਕਿ ਦੀਵਾਲੀ, ਹੋਲੀ ਜਾਂ ਦੁਸਹਿਰਾ ਸਜਾਇਆ ਜਾਂਦਾ ਤੇ ਦਰਬਾਰ ਸਾਹਿਬ ਦੇ ਮੂਹਰੇ ਨਗਰ ਕੀਰਤਨ ਨਿਕਲਦਾ ਹੈ ਜਦੋਂ, ਉਹ ਜਿਹੜਾ ਘੋੜਾ ਆ ਉਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਘੋੜੇ ਦੀ ਆਪ ਸਵਾਰੀ ਕਰਦੇ ਆ। ਤੇ ਇਹਨਾਂ ਦੀ ਸੇਵਾ ਜਿਹੜੀ ਆ ਸੇਵਾਦਾਰ ਰੱਖੇ ਹੋਏ ਨੇ ਜਿੱਥੇ ਇਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ ਜੀ। ਤੇ ਹੁਣ ਆਪਾਂ ਫੇਰ ਚੱਲਦੇ ਹਾਂ ਜੀ ਵਾਪਸ, ਦਰਸ਼ਨ ਕਰਦੇ ਹਾਂ ਬਾਬਾ ਅਨਮੋਲ ਸਿੰਘ ਜੀ, ਜਿਹੜਾ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਘੋੜਾ ਆ। ਦੱਸਿਆ ਕਿ ਤੁਹਾਨੂੰ ਉਸ ਘੋੜੇ ਦੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਸਵਾਰੀ ਕਰਦੇ ਆ ਜੀ। ਵਾਪਸ ਚੱਲਦੇ ਹਾਂ। ਇਹ ਜਿਹੜੀ ਜਗ੍ਹਾ ਆ ਇਹ ਸੱਚਖੰਡ Hazur Sahib ਤੋਂ ਲਗਭਗ ਇੱਕ ਡੇਢ ਹੈ ਇੱਕ ਡੇਢ ਕਿਲੋਮੀਟਰ ਦੀ ਦੂਰੀ ਤੇ ਬਣੀ ਹੋਈ ਹੈ ਤੇ ਸਾਹਮਣੇ ਇੱਕ ਮਿਊਜ਼ੀਅਮ ਵੀ ਬਣਿਆ ਹੋਇਆ ਆ।
ਉਹ ਮਿਊਜ਼ੀਅਮ ਆ ਸਾਹਮਣੇ।
ਉਸ ਮਿਊਜ਼ੀਅਮ ਮਿਊਜ਼ੀਅਮ ਦੇ ਵਿੱਚ ਵੀ ਚੱਲਾਂਗੇ ਆਪਾਂ। ਤੇ ਆਹ ਜਿਹੜਾ ਘੋੜਾ ਆ ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਘੋੜਾ ਆ ਜੀ। ਵੀਡੀਓ ਦੇ ਵਿੱਚ ਤੁਹਾਨੂੰ ਸ਼ੁਰੂ ਦੇ ਵਿੱਚ ਵੀ ਦਰਸ਼ਨ ਕਰਵਾਏ ਸੀ ਤੇ ਹੁਣ ਅਸੀਂ ਲਾਸਟ ਦੇ ਵਿੱਚ ਵੀ ਇਸੇ ਘੋੜੇ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਇਸ ਘੋੜੇ ਦੀ ਸਵਾਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਕਰਦੇ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ, ਤਾਂ ਕਿ ਹੋਰ ਵੀ ਸੰਗਤਾਂ ਤੱਕ ਇਹ ਵੀਡੀਓ ਪਹੁੰਚ ਸਕੇ।
ਬਾਬੇ ਦਾ ਘੋੜਾ ਜੀ। ਮੱਥਾ ਟੇਕੋ, ਦਰਸ਼ਨ ਕਰੋ, ਨਾਲ ਥੋੜੀ ਫੋਟੋ ਬਣਾ ਲਓ।
ਮਾਤਾ ਅੱਗੇ ਚੱਲ ਗਈ ਮਾਮਾ।